ਕਦੇ ਸੋਚ ਕੇ ਵੇਖਣਾ, ਮੁਲਾਜ਼ਮ ਵੀ ਇਨਸਾਨ ਹਨ। ਚੌਵੀ ਘੰਟੇ ਡਿਊਟੀ ਕਰਨਾ ਕਿੰਨਾ ਔਖਾ ਹੋਵੇਗਾ, ਇਹ ਵੀ ਸੋਚਣਾ। ਲੋਹੜੀ ਮੌਕੇ ਕੁਰਾਲੀ ਸਿਟੀ ਥਾਣੇ ਦੇ ਮੁਲਾਜ਼ਮਾਂ ਨੇ ਪਰਿਵਾਰ ਵਾਂਗ ਰਲ ਮਿਲ ਭੰਗੜੇ ਪਾ ਮਨਾਈ ਲੋਹੜੀ।
ਲੰਬੜਾ ਦਾ ਤੇਰਾ ਅੱਜ
ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਅੱਜ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਉਹ ਕੁਰਾਲੀ ਦੇ ਸਿਟੀ ਥਾਣੇ ਦੀਆਂ ਹੈ, ਜਿੱਥੇ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਵੀ ਆਪਸ ਦੇ ਵਿੱਚ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ ਲੋਹੜੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ ਅਤੇ ਅੱਜ ਕੁਰਾਲੀ ਦੇ ਵਿੱਚ ਵਿਸ਼ੇਸ਼ ਨਾਕੇਬੰਦੀ ਵੀ ਕੀਤੀ ਜਾਵੇਗੀ ਤਾਂ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ। ਪੁਲਿਸ ਵਾਲੇ ਉਹ ਮੁਲਾਜ਼ਮ ਨੇ ਜੋ ਕਿ ਚੌਵੀ ਘੰਟੇ ਡਿਊਟੀ ਕਰਦੇ ਨੇ ਤੇ ਕਿਤੇ ਨਾ ਕਿਤੇ ਪਰਿਵਾਰ ਦੇ ਨਾਲ ਉਹਨਾਂ ਨੂੰ ਨਾ ਰਹਿ ਕੇ ਵੀ ਲੋਕਾਂ ਦੀ ਸੇਵਾ ਕਰਨੀ ਪੈਂਦੀ ਹੈ। ਤੇ ਜ਼ਰੂਰ ਗੱਲਬਾਤ ਕਰਦੇ ਹਾਂ ਐਸਐਚਓ ਸਤਨਾਮ ਸਿੰਘ ਦੇ ਨਾਲ ਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕੁਰਾਲੀ ਦੇ ਸਿਟੀ ਥਾਣੇ ਦੀਆਂ, ਜਿੱਥੇ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਨੱਚ ਗਾ ਕੇ ਖੁਸ਼ੀ ਮਨਾਈ ਗਈ ਹੈ ਤੇ ਨਾਲ ਹੀ ਓਮਿੰਦਰ ਓਮਾ ਐਂਡ ਪਾਰਟੀ ਵੱਲੋਂ ਵੀ ਇੱਥੇ ਨੱਚ ਗਾ ਕੇ ਖੁਸ਼ੀ ਮਨਾਈ ਗਈ ਹੈ। ਸਰ, ਲੋਹੜੀ ਦਾ ਤਿਉਹਾਰ ਮਨਾਇਆ ਗਿਆ ਬੜੇ ਹੀ ਧੂਮ-ਧਾਮ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ ਸਰ ਇਸ ਦਿਨ ਲਈ?
ਲੋਹੜੀ ਦਾ ਤਿਉਹਾਰ ਮਨਾਇਆ ਜੀ। ਲੋਹੜੀ ਦੀਆਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਲੋਹੜੀ ਵਧੀਆ ਸਾਰਾ ਦੇਸ਼ ਮਨਾਵੇ ਅਤੇ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਬਹੁਤ ਬਹੁਤ।
ਇੱਕ ਸਰ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਵੀ ਕੋਈ ਤਿਉਹਾਰ ਆਉਂਦਾ, ਕਿਉਂਕਿ ਤੁਹਾਡੀ ਡਿਊਟੀ ਜਿਹੜੀ ਚੌਵੀ ਘੰਟੇ ਦੀ ਹੁੰਦੀ ਹੈ, ਪਰਿਵਾਰ ਦੇ ਨਾਲ ਕਿਸ ਤਰ੍ਹਾਂ ਵਕਤ ਬਤੀਤ ਕਰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਮਿਸ ਤਾਂ ਕਰਦੇ ਹੀ ਹੋਣੇ ਤਿਉਹਾਰ ਦੇ ਦਿਨ।
ਅਤੇ ਚਲੋ ਜੀ, ਤਿਉਹਾਰ ਦੇ ਲੋਹੜੀ ਦੇ ਨਾਲ ਨਾਲ, ਡਿਊਟੀ ਦੇ ਨਾਲ ਨਾਲ ਅਸੀਂ ਤਿਉਹਾਰ ਵੀ ਚਲੋ ਮਾੜੇ ਮੋਟੇ ਆਪਣੇ ਤੌਰ ਪਰ ਇੰਜੋਏ ਕਰ ਲੈਂਦੇ ਹਾਂ ਅਤੇ ਜਿਹੜਾ ਆਪਣਾ ਮੇਨ ਪਰਿਵਾਰ ਹੈ ਉਹ ਤਾਂ ਸਾਡਾ ਥਾਣਾ ਹੀ ਹੁੰਦਾ, ਸਾਡੇ ਮੁਲਾਜ਼ਮ ਹੀ ਹੁੰਦੇ ਆ, ਕਿਉਂਕਿ ਪਰਿਵਾਰ ਤੋਂ ਜ਼ਿਆਦਾ ਸਮਾਂ ਅਸੀਂ ਮੁਲਾਜ਼ਮਾਂ ਨਾਲ ਹੀ ਬਤੀਤ ਕਰਦੇ ਹਾਂ ਅਤੇ ਅਸੀਂ ਇਹਨਾਂ ਨਾਲ ਹੀ ਆਪਣੇ ਦੁੱਖ ਸੁੱਖ ਸਾਂਝੇ ਕਰਕੇ ਆਪਣਾ ਤਿਉਹਾਰ ਮਨਾ ਲੈਂਦੇ ਹਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ?
ਸੰਦੇਸ਼ ਇਹੀ ਹੈ ਜੀ, ਤਿਉਹਾਰ ਮਨਾਏ ਜਾਣ, ਸੇਫਲੀ ਮਨਾਓ ਅਤੇ ਕਿਸੇ ਨੂੰ ਦੁੱਖ ਤਕਲੀਫ ਨਾ ਦਿਓ ਅਤੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰੋ।
ਰਾਤ ਨੂੰ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾਣਾ ਪੂਰੇ ਸ਼ਹਿਰ ਦੇ ਵਿੱਚ ਤੇ ਕਿਸ ਤਰ੍ਹਾਂ ਨਾਕੇਬੰਦੀ ਕੀਤੀ ਜਾਵੇਗੀ?
ਲੋਹੜੀ ਦੇ ਤਿਉਹਾਰ ਦੇ ਸੰਬੰਧ 'ਚ ਜੀ ਆਪਾਂ ਜਿਹੜੀਆਂ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਨੇ ਅਤੇ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ, ਉਹਦੇ ਸੰਬੰਧੀ ਲੋਹੜੀ ਤਿਉਹਾਰ ਮਨਾਇਆ ਜਾਂਦਾ।
ਸਾਡੇ ਮੋਸੀ ਸਾਹਿਬ ਨੇ ਮੁੱਛਾਂ ਨੂੰ ਲਾਪੜੀ ਦੀ ਹੈ, ਲਾਪੜੀ ਦੀ ਮੋਸੀ ਸਾਹਿਬ ਨੇ ਮੁੱਛਾਂ ਨੂੰ ਤੋ ਵੀ ਦਿੱਤਾ ਚੜਾ ਤੇ ਸਾਨੂੰ ਪੰਜ ਸੌ ਦਾ ਨੋਟ ਵੀ ਦਿੱਤਾ ਫੜਾ ਕੇ ਅੱਜ ਦਿਨ ਕਿੱਥੇ ਕਿੱਥੇ ਚੜਿਆ ਹੈ ਅੱਜ ਦਿਨ ਸਾਨੂੰ ਕਿੱਥੇ ਕਿੱਥੇ ਚੜਿਆ ਹੈ ਅੱਜ ਦਿਨ ਖੁਸ਼ੀਆਂ ਅੱਜ ਦਿਨ ਖੁਸ਼ੀਆਂ ਦਾ ਅੱਜ ਦਿਨ।
ਲੰਬੜਾਂ ਦਾ ਬੇੜਾ ਅੱਜ ਅੱਡੀ ਮਾਰ ਕੇ, ਲੰਬੜਾਂ ਦਾ ਬੇੜਾ ਅੱਜ ਅੱਡੀ ਮਾਰ ਕੇ, ਲੰਬੜਾਂ ਦਾ ਬੇੜਾ ਅੱਜ ਅੱਡੀ ਮਾਰ ਕੇ, ਲੰਬੜਾਂ ਦਾ ਬੇੜਾ ਅੱਜ ਅੱਡੀ ਮਾਰ ਕੇ। ਵੀ ਤੇ ਆ ਜਾਨੀ ਤੂੰ ਲਾਲ ਸਾਨੂੰ ਮਾਰ ਕੇ, ਵੀ ਤੇ ਆ ਜਾਨੀ ਤੂੰ ਲਾਲ ਸਾਨੂੰ ਮਾਰ ਕੇ, ਵੀ ਤੇ ਆ ਜਾਨੀ ਤੂੰ ਲਾਲ ਸਾਨੂੰ ਮਾਰ ਕੇ, ਵੀ ਤੇ ਆ ਜਾਨੀ ਤੂੰ ਲਾਲ ਸਾਨੂੰ ਮਾਰ ਕੇ। ਤੇਰਾ ਕਿਹੜਾ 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 ਕਿਤੇ ਵਿੱਚ ਉਹਦੇ ਪਰਾਨੇ ਗੇੜੀਏ, ਤੇਰਾ ਕਿਹੜਾ ਸ਼ੌਕ ਦਾ। ਵਧਾਈਆਂ ਮੁਰਸ਼ੀ ਤੈਨੂੰ, ਵਧਾਈਆਂ ਮਾਰੀ ਤੈਨੂੰ, ਵਧਾਈਆਂ ਜੀ, ਵਧਾਈਆਂ ਥਾਣੇਦਾਰਾ, ਵਧਾਈਆਂ ਜੀ, ਵਧਾਈਆਂ ਭਾਈ ਤੈਨੂੰ, ਵਧਾਈਆਂ ਜੀ। ਖੁਸ਼ੀਆਂ ਦੇ ਰੋਜ਼ ਰੋਜ਼ ਦੀਆਂ ਨੇ, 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 ਖੁਸ਼ੀਆਂ ਦੇ। ਸਾਡੇ ਸੱਤ।